ਕੀਤੇ ਨੇ। ਚੋਰ ਸਕੂਲ ਦੇ ਵਿੱਚ ਪਿਆ ਮਿਡ ਡੇ ਮੀਲ ਦਾ ਆਟਾ, ਚੌਲ, ਦਾਲਾਂ ਤੇ ਹੋਰ ਸਮਾਨ ਵੀ ਚੋਰੀ ਕਰਕੇ ਫਰਾਰ ਹੋ ਗਏ। ਚੋਰੀ ਦੀ ਇਹ ਪੂਰੀ ਵਾਰਦਾਤ ਸੀਸੀਟੀਵੀ 'ਚ ਕੈਦ ਹੋਈ ਹੈ। ਚੋਰੀ ਦੀ ਵਾਰਦਾਤ ਦਾ ਖੁਲਾਸਾ ਉਸ ਵੇਲੇ ਹੋਇਆ ਜਦੋਂ ਸਕੂਲ ਟੀਚਰ ਸਕੂਲ ਦੇ ਵਿੱਚ ਪਹੁੰਚੀ।
ਸਰ, ਮੇਰਾ ਨਾਮ ਰੰਜਨਦੀਪ ਕੌਰ ਹੈ ਔਰ ਮੈਂ ਇਸ ਸਕੂਲ ਦੀ ਇੰਚਾਰਜ ਹਾਂ। ਔਰ ਇੱਥੇ ਇਹ ਨਹੀਂ ਹੈ ਕਿ ਹੁਣ ਹੀ ਚੋਰੀ ਹੋਈ ਆ, ਜਦੋਂ ਦੀ ਮੈਂ ਇੱਥੇ ਸਕੂਲ ਵਿੱਚ ਆਈ ਆ, ਇੱਥੇ ਕੁਛ ਤੇ ਕੁਛ ਪ੍ਰੋਬਲਮ ਚੱਲਦੀ ਰਹਿੰਦੀ ਹੈ। ਜਿਵੇਂ ਕਿ ਪਹਿਲੇ ਸਟਾਰਟਿੰਗ ਵਿੱਚ ਮੈਨੂੰ ਇਹ ਪ੍ਰੋਬਲਮਸ ਆਈਆਂ ਕਿ ਪਹਿਲੇ ਜਿਵੇਂ ਟੈਪਸ ਲਾਹ ਕੇ ਲੈ ਗਏ ਸਕੂਲ ਦੀਆਂ, ਗਟਰ ਲੈ ਗਏ ਦੀਆਂ, ਗਟਰ ਤੋੜ ਕੇ ਉਹਦੀਆਂ ਅੰਦਰੋਂ ਸੀਖਾਂ ਕੱਢ ਕੇ ਲੈ ਗਏ। ਮੈਂ ਸਰਪੰਚ ਨੂੰ ਵੀ ਬੁਲਾਉਂਦੀ ਰਹੀ ਹਾਂ ਇੱਥੇ, ਬਟ ਕਿਸੇ ਨੇ ਕੁਛ ਨਹੀਂ ਸੁਣਿਆ। ਫਿਰ ਉਸ ਤੋਂ ਬਾਅਦ ਇੱਥੇ ਮੈਨੂੰ ਅਹ ਨਸ਼ੇ ਕਰਦੇ ਲੜਕੇ ਜਿਹੜੇ ਉਹ ਆਉਂਦੇ ਰਹੇ ਨੇ, ਇੱਥੇ ਮੇਰੇ ਹਾਊਸ ਦੇ ਵਿੱਚੋਂ ਸਰਿੰਜਾਂ ਸੁੱਟ ਕੇ ਜਾਂਦੇ ਰਹੇ ਆ। ਫਸਟ ਟਾਈਮ ਉਹਨਾਂ ਨੇ ਸਿਰਿੰਜ ਤੇ ਨਾਲ ਉਹ ਸੁੱਟੀ ਸੀਗੀ ਸੂਈ, ਔਰ ਮੈਂ ਪੁਲਿਸ ਨੂੰ ਵੀ ਬੁਲਾਇਆ ਕਿ ਜੇ ਇੱਥੇ ਕਿਸੇ ਮੇਰੇ ਬੱਚੇ ਦੇ ਲੱਗ ਜੇ ਤੇ ਕਿੰਨੀਆਂ ਪ੍ਰੋਬਲਮਸ ਹੁੰਦੀਆਂ ਨੇ, ਤੇ ਫਿਰ ਉਹ ਜ਼ਿੰਮੇਵਾਰ ਤੇ ਕੋਈ ਨਹੀਂ ਨਾ ਮੇਰੇ ਬੱਚਿਆਂ ਦਾ। ਫਿਰ ਮੈਂ ਪੁਲਿਸ ਨੂੰ ਬੁਲਾਇਆ, ਪੁਲਿਸ ਨੇ ਆ ਕੇ ਮੌਕਾ ਦੇਖਿਆ ਤੇ ਚਲੇ ਗਏ ਕਿ ਚਲੋ ਕੋਈ ਨਹੀਂ ਮੈਮ, ਅਸੀਂ ਚੱਕਰ ਲਾਵਾਂਗੇ। ਫਿਰ ਥੋੜਾ ਵਿਦਨ ਇੱਕ ਹਫ਼ਤੇ ਬਾਅਦ ਫਿਰ ਮੈਨੂੰ ਫਿਰ ਦੁਬਾਰਾ ਸਿਰਿੰਜ ਮਿਲੀ ਆ ਔਰ ਉਹ ਡਰੱਗ ਦੀ ਭਰੀ ਹੋਈ ਸੀਗੀ, ਉਹ ਵੀ ਇੱਥੇ ਪਈ ਸੀ, ਉਹਦੇ ਨਾਲ ਸੂਈ ਵੀ ਲੱਗੀ ਹੋਈ ਸੀਗੀ। ਉਹ ਵੀ ਮੈਨੂੰ ਬੱਚਿਆਂ ਨੇ ਦੱਸਿਆ ਕਿ ਮੈਮ ਇੱਥੇ ਪਈ ਹੋਈ ਆ। ਮੈਂ ਫਿਰ ਪੁਲਿਸ ਨੂੰ ਬੁਲਾਇਆ, ਬਟ ਹਜੇ ਤੱਕ ਪੁਲਿਸ ਨੇ ਕੋਈ ਉਹਦੀ ਕਾਰਵਾਈ ਨਹੀਂ ਕੀਤੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਸ਼ਮੀਰ ਮਸੀਹ, ਪੀਟੀਆਈ ਟੀਚਰ, ਸਰਕਾਰੀ ਹਾਈ ਸਕੂਲ ਮਨਸੂਰਕੇ।
ਸਰ, ਕੀ ਕਹਿਣਾ ਚਾਹੋਗੇ ਜਿੱਥੇ ਚੋਰੀ ਦੀ ਜਿਹੜੀ ਵਾਰਦਾਤ ਹੋਈ ਹੈ?
ਦੇਖੋ, ਸਵੇਰ ਜਦ ਮੈਡਮ ਸਕੂਲ ਆਏ ਨੇ ਤੇ ਉਹਨਾਂ ਨੇ ਦੇਖਿਆ ਵੀ ਸਾਡੇ ਸਕੂਲ ਚੋਰੀ ਹੋ ਗਈ ਆ। ਉਹਨਾਂ ਉਸੇ ਟਾਈਮ ਸਾਡੇ ਸਕੂਲ ਫੋਨ ਕੀਤਾ ਵੀ ਸਰ ਜੀ ਇੱਧਰ ਆਏ ਹੋਏ, ਸਾਡੇ ਤੇ ਚੋਰੀ ਹੋ ਗਈ ਆ। ਅਸੀਂ ਇੱਥੇ ਆਏ ਆ, ਪਰ ਇੱਥੇ ਇਹ ਵੀ ਬਹੁਤ ਸਾਰਾ ਕੰਮ ਹੈ ਕਿਉਂਕਿ ਸਕੂਲ ਦੇ ਵਿੱਚ ਬੱਚੇ ਜਿਹੜੇ ਨੇ ਕੰਧਾਂ ਟੱਪ ਕੇ ਜ਼ਰੂਰ ਨਸ਼ੇ ਦਾ ਓਵਰਡੋਜ਼ ਟੀਕਿਆਂ ਦੀ ਲਾਉਂਦੇ ਨੇ, ਨਸ਼ੇ ਕਰਦੇ ਨੇ। ਮੰਨ ਲਓ ਕੱਲ ਨੂੰ ਕੋਈ ਬੱਚਾ ਇਹ ਨਸ਼ਾ ਕਰਦਾ, ਇਹਦੇ ਵਿੱਚ ਕੋਈ ਮਰ ਗਿਆ ਸਕੂਲ ਦੇ ਕੈਬਨ ਦੇ ਵਿੱਚ ਹੀ, ਤੇ ਬਾਅਦ ਚੋਂ ਪੁੱਛਗਿੱਛ ਟੀਚਰ ਨੂੰ ਹੋਣੀ ਆ, ਤੇ ਇਹਦਾ ਜ਼ਿੰਮੇਵਾਰ ਵੇਖੋ ਜੋ ਵੀ ਇਹ ਬੱਚੇ ਕਰ ਰਹੇ ਨੇ, ਮਾੜਾ ਕੰਮ ਕਰ ਰਹੇ ਨੇ। ਪੁਲਿਸ ਪ੍ਰਸ਼ਾਸਨ ਨੂੰ ਅਸੀਂ ਇਹੋ ਬੇਨਤੀ ਕਰਨੇ ਆ ਕਿ ਪੁਲਿਸ ਪ੍ਰਸ਼ਾਸਨ ਜਿਹੜੀ ਆ ਸਕੂਲ ਦੇ ਵੱਲ ਜ਼ਰੂਰ ਧਿਆਨ ਦੇਵੇ। ਸਕੂਲਾਂ ਦੇ ਸਰਕਾਰੀ ਹਾਈ ਸਕੂਲ ਮਨਸੂਰਕੇ ਆ ਆਬਾਦੀ ਤੇ ਸਰਕਾਰੀ primary school ਵੀ ਮਨਸੂਰਕੇ ਜਿਹੜਾ ਆਬਾਦੀ ਆ, ਇੱਥੇ ਕਮ ਸੋ ਕਮ ਪ੍ਰਸ਼ਾਸਨ ਹੋਰ ਨਹੀਂ ਤੇ ਇੱਕ ਵਾਰੀ ਸਵੇਰੇ ਕੋਈ ਸ਼ਾਮ ਨੂੰ ਜ਼ਰੂਰ ਚੱਕਰ ਲਾਵੇ, ਜਿਹੜੇ ਇਹਦੇ ਇਰਦ ਗਿਰਦ ਬੈਠੇ ਹੁੰਦੇ ਨੇ ਨਸ਼ੇੜੀ, ਉਹਨਾਂ ਨੂੰ ਨਕੇਲ ਪਾਈ ਜਾਵੇ। ਬਾਕੀ ਇਹ ਜਿਹੜਾ ਕੰਮ ਚੋਰੀ ਦਾ, ਇਹ ਨਸ਼ੇ ਕਰਨ ਵਾਲਿਆਂ ਦਾ, ਹੋਰ ਕਿਸੇ ਦਾ ਵੀ ਨਹੀਂ ਹੈ।